ਗੁਰੂ ਸਾਹਿਬਾਨ ਦੀ ਖੁਸ਼ੀ ਨੂੰ ਪ੍ਰਾਪਤ ਕਰਨ ਵਾਸਤੇ ਜਾਂ ਇਹ ਕਹਿ ਲਓ ਵੀ ਗੁਰੂ ਮਹਾਰਾਜ ਜੀ ਦੀ ਅਸੀਸ ਸਾਨੂੰ ਕਿਵੇਂ ਮਿਲੇ, ਮਹਾਰਾਜ ਆਪਣੇ ਅਸੀਸ ਬਖਸ਼ ਕੇ ਸਾਨੂੰ ਨਾਮ ਰੂਪੀ ਧਨ ਦੀ ਦਾਤ ਤੇ ਹੋਰ ਮਨੋਕਾਮਨਾਵਾਂ ਸੰਸਾਰਕ ਵੀ ਅਧਿਆਤਮਿਕ ਵੀ ਪੂਰੀਆਂ ਕਰ ਦੇਣ, ਐਸਾ ਕਿਹੜਾ ਯਤਨ ਹੈ ਜਾਂ ਕਿਹੜਾ ਢੰਗ ਹੈ? ਗੁਰੂ ਪਿਆਰਿਓ, ਵਿਦਵਾਨਾਂ ਦਾ ਆਪਣਾ ਆਪਣੀ ਰਾਏ ਹੈ, ਪਰ ਇੱਕ ਗੱਲ ਸਹਿ ਸੁਭਾਏ ਚੇਤੇ ਰੱਖਣੀ ਚਾਹੀਦੀ ਹੈ ਕਿ ਜਿਸ ਦੇ ਅੰਦਰ ਸਮਰਪਣ ਹੋਏਗਾ ਗੁਰੂ ਦੇ ਪ੍ਰਤੀ, ਅਨੇਕਾਂ ਪ੍ਰਮਾਣ ਆਉਂਦੇ ਨੇ ਬਾਣੀ ਵਿੱਚੋਂ ਕਿ ਸਮਰਪਣ ਦੇ ਨਾਲ ਸੇਵਾ, ਬਾਣੀ ਦਾ ਪਾਠ, ਕੀਰਤਨ, ਕਥਾ, ਪੁੰਨ ਦਾਨ ਜੋ ਵੀ ਅਸੀਂ ਕਰਦੇ ਹਾਂ, ਜੇ ਅੰਦਰ ਸਮਰਪਣ ਹੈ ਗੁਰੂ ਦੇ ਪ੍ਰਤੀ ਕਿ ਮੈਂ ਤਾਂ ਕੁਝ ਵੀ ਨਹੀਂ, ਸਭ ਦਾਤਾਂ ਸਮਰੱਥ ਗੁਰੂ ਦੀਆਂ ਨੇ, ਦੇਣ ਵਾਲਾ ਦਾਤਾ ਹੈ, ਅਸੀਂ ਤਾਂ ਇੱਕ ਜ਼ਰੀਆ ਬਣੇ ਹਾਂ ਜੋ ਕਿ ਮਹਾਰਾਜ ਨੇ ਕਿਰਪਾ ਕੀਤੀ, ਫਿਰ ਗੁਰੂ ਪਿਆਰੇ ਗੁਰੂ ਦੀ ਅਸੀਸ ਮਿਲਦੀ ਹੈ। ਕਈ ਵਾਰੀ ਗੁਰਦੁਆਰਾ ਸਾਹਿਬ ਸੇਵਾ ਕਰਦੇ ਹੋ, ਪੱਕੇ ਤੌਰ 'ਤੇ ਜਾਂਦੇ ਹੋ, ਚੌਰ ਸਾਹਿਬ ਦੀ ਸੇਵਾ, ਬਸਤਰਾਂ ਦੀ ਸੇਵਾ, ਰੁਮਾਲਾਂ ਦੀ ਸੇਵਾ, ਅਤੇ ਕੋਈ ਨਇਆ ਸਿੰਘ ਆ ਜਾਂਦਾ, ਭੈਣ ਆ ਜਾਂਦੀ ਹੈ ਨਾ, ਉਹ ਜੇ ਸੇਵਾ ਕਰਨਾ ਚਾਹੇ ਅਸੀਂ ਉਹਨੂੰ ਸੇਵਾ ਦੇਣੀ ਚਾਹੀਦੀ। ਅਸੀਂ ਕਈ ਵਾਰੀ ਨਾ ਸੋਚਦੇ ਹਾਂ ਕਿ ਮੇਰੀ ਸੇਵਾ ਹੈ, ਇਹ ਭੈਣ ਆ ਗਈ ਜਾਂ ਸਿੰਘ ਆ ਗਿਆ ਅਤੇ ਮੈਂ ਸੇਵਾ ਕਰਨੀ ਸੀ। ਉੱਥੇ ਗੁਰੂ ਪਿਆਰਿਓ ਤੁਸੀਂ ਆਪਣੇ ਆਪ ਨੂੰ ਸਮਰਪਣ ਵਿੱਚ ਆ ਕੇ ਉਸ ਨੂੰ ਗੁਰੂ ਦਾ ਰੂਪ ਸਮਝਣਾ ਹੈ। ਕਿ ਨਵਾਂ ਸਿੰਘ ਜਾਂ ਸਿੰਘਣੀ ਆਈ, ਇਹਨੇ ਸੇਵਾ ਨਾਲ ਜੁੜਨਾ, ਉਹਨੂੰ ਸੇਵਾ ਦਿਓ। ਪਤਾ ਕੀ ਹੋਏਗਾ? ਤੁਹਾਨੂੰ ਗੁਰੂ ਦੀ ਦੋਹਰੀ ਖੁਸ਼ੀ ਮਿਲੇਗੀ, ਡਬਲ ਖੁਸ਼ੀ ਮਿਲੇਗੀ। ਕਿਉਂ? ਤੁਸੀਂ ਆਪਣੀ ਸੇਵਾ ਤਿਆਗ ਕੇ ਉਹਨੂੰ ਦਿੱਤੀ ਅਤੇ ਉਸ ਨੂੰ ਮੌਕਾ ਦਿੱਤਾ ਗੁਰੂ ਵਾਲਾ ਬਣਨ ਦਾ, ਗੁਰੂ ਦੀ ਖੁਸ਼ੀ ਪਾਉਣ ਦਾ। ਇਸ ਵਾਸਤੇ ਸਮਰੱਥ ਗੁਰੂ ਪਹਿਲਾਂ ਆਪ ਨੂੰ ਖੁਸ਼ੀ ਦੇਵੇਗਾ। ਇਹ ਵਡਿਆਈ ਹੈ ਮਹਾਰਾਜ ਜੀ ਦੀ। ਇਹ ਕਦੋਂ ਆਏਗੀ ਭਾਵਨਾ, ਇਹ ਅਵਸਥਾ ਕਦੋਂ ਬਣੂਗੀ? ਜਦੋਂ ਤੁਸੀਂ ਨਾਮ ਦੇ ਨਾਲ ਜੁੜ ਕੇ ਸ਼ਬਦ ਦੀ ਕਮਾਈ ਕਰੋਗੇ। ਜਿਉਂ-ਜਿਉਂ ਕਮਾਈ ਵਧੇਗੀ ਸ਼ਬਦ ਦੀ, ਤਿਵੇਂ ਤਿਵੇਂ ਤੁਹਾਨੂੰ ਹਰ ਜੀਵ ਵਿੱਚ ਪਰਮਾਤਮਾ, ਹਰ ਜਗ੍ਹਾ 'ਤੇ ਵਾਹਿਗੁਰੂ ਨਾਲ ਨਾਲ ਤੁਹਾਡੇ ਇਸ ਤਰ੍ਹਾਂ ਮਹਿਸੂਸ ਹੋਏਗਾ, ਨਾਲ ਵਿਚਰ ਹੈ, ਨਾਲ ਖੜ੍ਹਾ ਹੈ, ਮੇਰੇ ਵਿੱਚ ਵੀ, ਆਉਣ ਵਾਲੇ ਵਿੱਚ ਵੀ, ਜਾਣ ਵਾਲੇ ਵਿੱਚ ਵੀ, ਹਰ ਸ਼ੈ ਵਿੱਚ ਆਪ ਖੜ੍ਹਾ ਹੈ। ਫਿਰ ਦੇਖਿਓ ਗੁਰੂ ਪਿਆਰੇ ਆਨੰਦ ਬਣਦਾ ਹੈ। ਬਸ ਦਾਸ ਦੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਪਾਠ ਸੇਵਾ ਇਸ ਤਰ੍ਹਾਂ ਪਾਠ ਤੁਸੀਂ ਕਰ ਰਹੇ ਹੋ, ਦੂਸਰਾ ਸਿੰਘ ਆ ਗਿਆ, ਉਸਨੂੰ ਪਾਠ ਕਰਨ ਦਿਓ, ਉਹਨੂੰ ਮੌਕਾ ਦਿਓ।
ਇੰਨਾ ਜਦੋਂ ਸੇਵਾ ਕਰ ਰਹੇ ਨਾ, ਅਸਲੀ ਹੋਰ ਦੂਸਰੀ ਜੁਗਤੀ ਵੀ ਹੈ ਕਿ ਸਿੰਘ ਸਾਹਿਬ ਸੇਵਾ ਨਿਭਾਉਣਾ ਚਾਹੋ ਸਾਹਿਬ, ਤੁਸੀਂ ਵੀ ਸੇਵਾ ਕਰਨੀ ਹੈ, ਆਪ ਜੀ ਬੈਠ ਸਾਈਡ 'ਚ, ਉਹਨੂੰ ਸੇਵਾ ਨਿਭਾਉਣ ਦਿਓ। ਜਦੋਂ ਛੱਡੇਗਾ ਸੇਵਾ ਫਿਰ ਲੈ ਲਓ। ਜਦ ਲੱਗਦਾ ਕਿ ਪੰਜ ਦਸ ਮਿੰਟ ਹੋ ਗਏ ਆ, ਕੋਲ ਜਾ ਕੇ ਫਤਿਹ ਬੁਲਾ ਕੇ ਅਤੇ ਨਿਮਰਤਾ ਕਰਕੇ ਭਾਈ ਸਾਹਿਬ ਜੀ ਸੇਵਾ ਦੀ ਦਾਤ ਬਖਸ਼ੋ, ਦੇ ਦੇਣਗੇ ਸੇਵਾ। ਇਹ ਭਾਵਨਾ ਗੁਰੂ ਪਿਆਰ ਨਿਮਰਤਾ ਵਾਲੀ ਹੈ। ਇਹੀ ਤੇ ਗੁਣ ਨੇ ਜੇ ਆਪਾਂ ਸਿੱਖਣੇ ਆ। ਕਿ ਵੀ ਗੁਰਦੁਆਰਾ ਸਾਹਿਬ ਜਾ ਕੇ ਵੀ ਸੇਵਾ ਕਰਦੇ ਹਾਂ, ਵੀ ਪੁੰਨਦਾਨ ਕਰਦੇ ਹਾਂ, ਗੁਰੂ ਪਿਆਰੇ ਹਉਮੈ ਕਮਾ ਲੈਂਦੇ ਹਾਂ। ਉਹ ਬਹੁਤ ਬੜੀ ਗਲਤ ਭਾਵਨਾ ਹੈ ਕਿ ਮੈਂ ਜੀ ਬਹੁਤ ਬੜਾ ਵਿਦਵਾਨ ਹਾਂ, ਮੈਂ ਹੀ ਬਸ ਗ੍ਰੰਥੀ ਹਾਂ, ਮੈਂ ਹੀ ਪਾਠ ਕਰਨ ਵਾਲਾ, ਮੈਂ ਹੀ ਸੇਵਾ ਕਰਦਾ, ਹੋਰ ਕੋਈ ਨਹੀਂ। ਨਹੀਂ, ਐਸਾ ਨਹੀਂ ਹੈ। ਮਹਾਰਾਜ ਜੀ ਦਾ ਥੜਾ, ਗੁਰੂ ਨਾਨਕ ਦਾ ਥੜਾ, ਇੱਕ ਗਿਆ ਦੂਜਾ ਖੜਾ। ਗੁਰੂ ਘਰ ਦੀ ਸੇਵਾ ਕੋਈ ਕਰੇ ਮੁੱਕਦੀ ਨਹੀਂ, ਕੋਈ ਨਾ ਕਰੇ ਰੁਕਦੀ ਨਹੀਂ। ਸੰਤਾਂ ਦੇ ਬਚਨ ਹੈ। ਇਸ ਵਾਸਤੇ ਭਾਈ ਜ਼ਰੂਰ ਪ੍ਰੇਮ ਨਾਲ ਸੇਵਾ ਕਰੋ। ਪ੍ਰਧਾਨ ਉਹ ਹੈ ਜੋ ਸਭ ਦੀ ਕਮਾਈ ਕਰਦਾ ਹੈ। ਅਸਲ ਗੱਲ ਤੇ ਹੈ ਜਿਹਦੇ ਪੱਲੇ ਗੁਰੂ ਦਾ ਸ਼ਬਦ ਹੈ, ਪਰਮਾਤਮਾ ਦਾ ਪਿਆਰ ਹੈ, ਰੱਬ ਦਾ ਪ੍ਰਧਾਨ, ਪੰਜ ਪਰਵਾਨ ਪੰਜ ਪ੍ਰਧਾਨ ਪੰਚੇ ਭਾਵੇਂ ਦਰਗਹਿ ਮਾਨ। ਉਹ ਪਹੁੰਚੀ ਆਤਮਾ ਜੋ ਰੂਹਾਂ ਰੱਬ ਨਾਲ ਜੁੜ ਕੇ ਵਿਕਾਰਾਂ ਤੋਂ ਰਹਿਤ ਨੇ, ਵਾਸ਼ਨਾ ਤੋਂ ਰਹਿਤ ਨੇ, ਮਾਇਆ ਦੇ ਬੰਧਨ ਤੋਂ ਉੱਪਰ ਉੱਠੇ ਨੇ, ਉਹ ਗੁਰੂ ਪਿਆਰੇ ਪ੍ਰਵਾਨ ਨੇ ਮਹਾਰਾਜ ਜੀ ਨੂੰ। ਇਸ ਕਰਕੇ ਆਪਣੇ ਆਪ ਨੂੰ ਗੁਰੂ ਪਿਆਰੇ ਬਿਲਕੁਲ ਨਿਰਮਾਨਤਾ। ਪਤਾ ਕਹਿੰਦੇ ਮਹਾਰਾਜ ਜੀ ਸਮਰੱਥ ਗੁਰੂ ਰੱਬ ਦਾ ਰੂਪ ਹੋਣ ਤੋਂ ਬਾਅਦ ਕੀ ਕਹਿਣੇ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਵੀ ਜਿੰਨਾ ਸਾਗਰ ਭਰਿਆ ਪਾਣੀ ਨੇ ਸਾਡੇ ਗੁਰੂ ਮਹਾਰਾਜ ਔਗਣ ਹੈ। ਵੀ ਜਿੰਨਾ ਸਾਗਰ ਪਾਣੀ ਨਾਲ ਲੱਪੋ ਲੱਪ ਹੁੰਦਾ, ਬਹੁਤ ਪਾਣੀ ਗਿਣਤੀ ਤੋਂ ਮਿਣਤੀ ਪਰੇ ਹੁੰਦਾ ਹੈ। ਵੀ ਸਾਡੇ ਬਹੁਤ ਛੋਟੇ ਛੋਟੇ ਬੜੇ ਬੜੇ ਅਨੇਕ ਪਾਪ ਨੇ, ਪ੍ਰਵਿਰਤੀਆਂ ਨੇ। ਜੀਭਾਂ ਨਾਲ ਜਾਪ ਚੱਲਿਆ, ਲਿਬਾਸ ਪਾਇਆ, ਅੰਦਰ ਕੀ ਚੱਲਿਆ ਹੈ ਉਹ ਰੱਬ ਜਾਣਦਾ। ਕਈ ਵਾਰੀ ਦਵੈਸ਼, ਈਰਸ਼ਾ, ਨਿੰਦਾ ਆਪਣੇ ਆਪ ਅੰਦਰ ਹੀ। ਇਸ ਨੂੰ ਮਿਟਾਉਣ ਵਾਸਤੇ ਸਭ ਦੀ ਕਮਾਈ ਲਾਜ਼ਮੀ ਹੈ। ਗੁਰਬਾਣੀ ਦੀ ਅਵਸਥਾ ਜਾਂ ਆਨੰਦ ਮਾਣਨ ਵਾਸਤੇ ਜਿਉਂ-ਜਿਉਂ ਆਪ ਜੀ ਨਾਮ ਦੀ ਕਮਾਈ ਕਰੋਗੇ ਨਾ, ਤੇ ਸਹਿਜ ਪਾਠ ਕਰੋਗੇ। ਜਿੰਨੀ ਆਪ ਜ਼ਿਆਦਾ ਬਾਣੀ ਗੁਰੂ ਸਾਹਿਬ ਜੀ ਦੀ ਪੜ੍ਹੋਗੇ, ਹਰ ਤੁਹਾਡੀ ਕੁਐਸਚਨ ਦਾ, ਹਰ ਤੁਹਾਡੇ ਪ੍ਰਸ਼ਨ ਦਾ ਜਵਾਬ ਮਿਲੇ ਆਪਣੇ ਆਪ, ਹਰ ਪ੍ਰਸ਼ਨ ਦਾ। ਕੋਈ ਸਵਾਲ ਮਨ ਵਿੱਚ ਆ ਗਿਆ, ਸਹਿਜ ਪਾਠ ਸ਼ੁਰੂ ਕਰ ਦਿਓ, ਆਪਣੇ ਆਪ ਤੁਹਾਨੂੰ ਉਹਦਾ ਜਵਾਬ ਮਿਲ ਜਾਏ। ਕੁਝ ਦਿਨਾਂ ਤੋਂ ਬਾਅਦ ਆਪ ਜੀਆਂ ਨੂੰ ਜਵਾਬ ਮਿਲ ਜਾਏਗਾ। ਇਸ ਕਰਕੇ ਭਾਈ ਸੇਵਾ ਨਿਰਮਾਣਤਾ ਵਿੱਚ ਭਾਵਨਾ ਸਹਿਤ ਤੇ ਰੱਬ ਦੇ ਰੰਗਾਂ ਵਿੱਚ ਲੀਨ ਹੋ ਕਰਨੀ ਚਾਹੀਦੀ ਹੈ। ਮੈਂ ਕਹਿੰਦੇ ਨੇ ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੋਖ ਪਾਪ ਕਾ ਨਾਸ। ਜੋ ਭਗਤ ਜਨ ਨੇ ਰੱਬ ਦੇ ਪਿਆਰੇ ਹਮੇਸ਼ਾ ਵਿਗਾਸ ਖੁਸ਼ੀ ਰਹਿੰਦੇ ਨੇ ਤੇ ਰੱਬ ਦਾ ਨਾਮ ਸੁਣ ਕੇ ਗੁਰੂ ਪਿਆਰੇ ਦੁੱਖਾਂ ਪਾਪਾਂ ਦਾ ਨਾਸ ਹੁੰਦਾ ਹੈ। ਸੋ ਜ਼ਰੂਰ ਇਸ ਗੱਲ ਦਾ ਧਿਆਨ ਰੱਖੀਏ। ਸਮਰੱਥ ਗੁਰੂ ਕਿਰਪਾ ਕਰਨ, ਆਪ ਸਹੀ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।